ਅੱਜ ਸਾਡੇ ਚੇਅਰਮੈਨ ਸਾਹਿਬ ਰਈਆ ਮੰਡੀ ਦੇ ਨੇ ਅ, ਪਲੇਠੀ ਮੀਟਿੰਗ ਕੀਤੀ ਆ ਝੋਨੇ ਦੀ ਆਮਦ ਦੇ ਸਿਲਸਿਲੇ ਦੇ ਵਿੱਚ। ਤੇ ਚੇਅਰਮੈਨ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ, ਕਿਵੇਂ ਚੱਲੀ ਮੀਟਿੰਗ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਾਰ ਪੰਜਾਬ ਹੜ੍ਹਾਂ ਦੇ ਵਿੱਚੋਂ ਲੰਘ ਰਿਹਾ। ਹੜ੍ਹਾਂ ਦੇ ਕਾਰਨ ਬਹੁਤ ਫਸਲਾਂ ਜਿਹੜੀਆਂ ਉਹ ਪ੍ਰਭਾਵਿਤ ਹੋਈਆਂ, ਪਰ ਫਿਰ ਵੀ ਦਾਣਾ ਮੰਡੀ ਰਈਆ ਵੱਲੋਂ ਵੱਧ ਤੋਂ ਵੱਧ ਯਕੀਨ ਦਿਵਾਇਆ ਜਾਂਦਾ ਕਿ ਸਾਡੀ ਮੰਡੀ ਦੇ ਵਿੱਚ, ਸਾਡੀਆਂ ਮੰਡੀਆਂ ਖਾਸ ਕਰਕੇ ਕਾਲੇ ਕੇ ਖਿਲਚੀਆਂ ਮੰਡੀ, ਸਠਿਆਲਾ ਬਟਾਲਾ ਮੰਡੀ ਜਾਂ ਰਈਆ ਮੰਡੀ ਦੇ ਵਿੱਚ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ। ਇਹਦਾ ਕਰਕੇ ਅੱਜ ਜਿਹੜੀ ਆ ਇੱਥੇ ਮੀਟਿੰਗ ਕੀਤੀ ਗਈ ਆੜ੍ਹਤੀਆਂ ਸਾਹਿਬਾਨਾਂ ਨਾਲ, ਸੈਲਰ ਮਾਲਕਾਂ ਦੇ ਨਾਲ, ਸਮੂਹ ਸਟਾਫ ਦੇ ਨਾਲ, ਕਿਉਂਕਿ ਪਿਛਲੀ ਵਾਰੀ ਝੋਨੇ ਦੇ ਸੀਜ਼ਨ ਦੇ ਵਿੱਚ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਕਿਸਾਨਾਂ ਨੂੰ। ਇਸ ਲਈ ਅਸੀਂ ਆੜ੍ਹਤੀਆਂ ਤੇ ਸਾਰੇ ਜਿਹੜੇ ਸੰਬੰਧਿਤ ਮਹਿਕਮੇ ਵਾਲੇ ਸੀ, ਉਹਨਾਂ ਨੂੰ ਬੁਲਾ ਕੇ ਇਹ ਗੱਲ ਖਾਸ ਤੌਰ ਤੇ ਕਿਹਾ ਸੀ ਕਿ ਇਸ ਵਾਰ ਝੋਨੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਮੁਸ਼ਕਲ ਕਿਸਾਨਾਂ ਨੂੰ ਜਿਹੜੀ ਨਹੀਂ ਆਉਣ ਦਿੱਤੀ ਜਾਵੇਗੀ। ਤੇ ਕਿਸਾਨਾਂ ਨੂੰ ਵੀ ਬੇਨਤੀ ਆ ਵੀ ਉਹ ਆਪਣਾ ਗਿੱਲਾ ਝੋਨਾ ਜਿਹੜਾ ਮੰਡੀ 'ਚ ਨਾ ਲੈ ਕੇ ਆਉਣ, ਕਿਉਂਕਿ ਜਦੋਂ ਗਿੱਲਾ ਝੋਨਾ ਲੈ ਕੇ ਆਉਂਦੇ ਤੇ ਕਿਸੇ ਨਾ ਕਿਸੇ ਤਰ੍ਹਾਂ ਅਗਲੇ ਨੂੰ ਮੌਕਾ ਲੱਗਦਾ, ਫਿਰ ਉਹ ਉਹਦੀ ਫਸਲ ਦਾ ਰੇਟ ਜਿਹੜਾ ਉਹ ਵੱਧ ਘੱਟ ਕਰਕੇ ਤੋਲਣ ਦੀ ਕੋਸ਼ਿਸ਼ ਕਰਦਾ। ਕੁਝ ਹਦਾਇਤਾਂ ਜਿਹੜੀਆਂ ਜ਼ਰੂਰੀ ਜ਼ਰੂਰੀ ਆ, ਉਹ ਮੈਂ ਤੁਹਾਨੂੰ ਦੱਸਣੀਆਂ ਚਾਹੁੰਦਾ ਕਿ ਆੜ੍ਹਤੀਆਂ ਨੂੰ ਇਹ ਗੱਲ ਕਹੀ ਗਈ ਕਿ ਤੋਲ ਦੇ ਵਿੱਚ ਖਾਸ ਕਰਕੇ ਕੋਈ ਵੀ ਹੇਰਫੇਰ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਢੇਰੀ ਜਿਹੜੀ ਆ, ਹਰ ਇੱਕ ਢੇਰੀ ਦੀ ਜਿਹੜੀ ਬੋਲੀ ਹੋਣੀ ਜਿਹੜੀ ਆ ਬਹੁਤ ਜ਼ਰੂਰੀ ਆ। ਜਿਹੜੀਆਂ ਮੰਡੀ ਬੋਰਡ ਦੀਆਂ ਹਦਾਇਤਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਜੀ ਬਰਸਟ ਜੀ ਤੇ ਡੀਸੀ ਸਾਹਿਬ, ਸੰਬੰਧਿਤ ਸਾਰੇ ਮਹਿਕਮੇ ਵੱਲੋਂ ਜੋ ਵੀ ਹਦਾਇਤਾਂ ਜਿਹੜੀਆਂ ਵਾ ਮੰਡੀ ਬੋਰਡ ਵੱਲੋਂ ਜਾਰੀ ਕੀਤੀਆਂ ਗਈਆਂ, ਉਹਨਾਂ ਦੀ ਜਿਹੜੀ ਇੰਨ ਬਿੰਨ ਪਾਲਣਾ ਹੋਣੀ ਚਾਹੀਦੀ ਆ। ਕਿਸੇ ਵੀ ਕਿਸਾਨ ਨਾਲ, ਮਜ਼ਦੂਰ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਧੱਕਾ ਨਹੀਂ ਹੋਣਾ ਚਾਹੀਦਾ। ਕਿਸਾਨਾਂ ਦੀ ਜਿਹੜੀ ਫਸਲ ਆ, ਉਹਦੀ ਪੇਮੈਂਟ ਜਿਹੜੀ ਆ ਅਠਤਾਲੀ ਘੰਟੇ ਦੇ ਅੰਦਰ ਅੰਦਰ ਜਿਹੜੀ ਆ ਉਹਨਾਂ ਦੇ ਖਾਤੇ ਦੇ ਵਿੱਚ ਪਹੁੰਚ ਜਾਏਗੀ। ਆੜ੍ਹਤੀਆਂ ਦੇ ਆਪਣੇ ਜਿਹੜੇ ਕੰਡੇ ਵੱਟੇ ਆ, ਉਹਦੀ ਸਲਿੱਪ ਜਿਹੜੀ ਆ ਆੜ੍ਹਤੀਆਂ ਦੀ ਤੋਲੇ ਕੋਲ ਹੋਣੀ ਚਾਹੀਦੀ, ਤਾਂ ਕਿ ਜਦੋਂ ਵੀ ਕੋਈ ਉਹਦੀ ਇਨਸਪੈਕਸ਼ਨ ਕਰਨਾ ਹੋਵੇ ਜਾਂ ਵੇਖਣਾ ਹੋਵੇ ਤਾਂ ਉਹ ਜਿਹੜੀ ਆ ਉਸ ਚੀਜ਼ ਦੀ ਮੌਜੂਦਗੀ ਜਿਹੜੀ ਜ਼ਰੂਰੀ ਆ। ਸਭ ਨੂੰ ਹਦਾਇਤ ਕੀਤੀ ਗਈ ਹੈ ਕਿ ਜਿਹੜੀ ਲਿਫਟਿੰਗ ਹੈ ਬਹੱਤਰ ਘੰਟੇ ਦੇ ਵਿੱਚ ਜਿਹੜੀ ਆ ਉਹ ਮਤਲਬ ਚੁੱਕ ਲਈ ਜਾਵੇ ਫਸਲ। ਇਸੇ ਤਰ੍ਹਾਂ ਹੀ ਹੋਰ ਵੀ ਬਹੁਤ ਸਾਰੀਆਂ ਹਦਾਇਤਾਂ ਜਿਨ੍ਹਾਂ ਦੀ ਸਾਰੇ ਸੰਬੰਧਿਤ ਆੜ੍ਹਤੀ ਸਾਹਿਬਾਨਾਂ ਨੂੰ, ਸੈਲਰ ਮਾਲਕਾਂ ਨੂੰ ਤੇ ਸੰਬੰਧਿਤ ਸਾਰੇ ਕਰਮਚਾਰੀਆਂ ਨੂੰ ਇਹ ਗੱਲ ਕਹੀ ਗਈ ਆ ਕਿ ਇਸ ਵਾਰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਕਿਸਾਨਾਂ ਨੂੰ ਜਿਹੜੀ ਆ ਉਹ ਨਹੀਂ ਆਉਣ ਦਿੱਤੀ ਜਾਏਗੀ ਤੇ ਪੂਰੀ ਫਸਲ ਜਿਹੜੀ ਆ ਬਿਲਕੁਲ ਇੱਕ ਇੱਕ ਦਾਣਾ ਪੂਰੀ ਇਮਾਨਦਾਰੀ ਦੇ ਨਾਲ ਉਹ ਜਿਹੜਾ ਵਾ ਸਾਰਾ ਪ੍ਰਬੰਧ ਕੀਤਾ ਜਾਊਗਾ, ਜਿਹਦੇ ਵਿੱਚ ਕੋਈ ਵੀ ਕਮੀ ਪੇਸ਼ੀ ਹੁੰਦੀ ਆ, ਜਿਹੜਾ ਵੀ ਕੋਈ ਵਿਅਕਤੀ ਇਹਦੇ ਵਿੱਚ ਕੁਤਾਹੀ ਕਰਦਾ ਵਾ, ਕੋਈ ਮੰਡੀ ਬੋਰਡ ਦੀਆਂ ਹਦਾਇਤਾਂ ਤੋਂ ਇੱਧਰ ਉੱਧਰ ਜਾਂਦਾ ਵਾ ਜਾਂ ਕੋਈ ਵਾਧੂ ਕੱਟ ਲਾਉਂਦਾ, ਉਹਦੇ ਖਿਲਾਫ ਜਿਹੜੀ ਆ ਉਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਇਹਦੇ ਵਿੱਚ ਸਾਰਿਆਂ ਨੇ ਤਕਰੀਬਨ ਸਹਿਯੋਗ ਕੀਤਾ, ਸਾਰਿਆਂ ਨੇ ਹਾਮੀ ਭਰੀ ਆ ਕਿ ਜਿਹੜਾ ਮੰਡੀ ਦੇ ਵਿੱਚ ਆ ਬਿਲਕੁਲ ਕੰਮ ਜਿਹੜਾ ਉਹ ਸਾਫ਼ ਸੁਥਰਾ ਕਰਕੇ ਚੱਲੇਗਾ। ਉਸੇ ਲਈ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਜੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਹੋਵੇ, ਮਾਰਕੀਟ ਕਮੇਟੀ ਰਈਆ ਦਾ ਦਫ਼ਤਰ ਚੌਵੀ ਘੰਟੇ ਹੀ ਅਵੇਲੇਬਲ ਆ ਅਸੀਂ ਇੱਥੇ। ਕਿਸੇ ਵੀ ਤਰ੍ਹਾਂ ਦਾ ਸਾਡਾ ਫੋਨ ਨੰਬਰ ਆ, ਉਹਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਜੇ। ਹਰ ਥਾਂ ਤੇ ਬੋਰਡ ਲੱਗੇ ਆ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਪ੍ਰੋਬਲਮ ਆਉਂਦੀ ਆ, ਤੁਸੀਂ ਮੰਡੀ ਬੋਰਡ ਦੇ ਨਾਲ ਸੰਪਰਕ ਕਰ ਸਕਦੇ ਜੇ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਮੁਸ਼ਕਲ ਨਹੀਂ ਇਸ ਵਾਰ ਆਉਣ ਦਿੱਤੀ ਜਾਵੇਗੀ। ਇਸ ਗੱਲ ਦੇ ਲਈ ਅਸੀਂ ਵਚਨਬੱਧ ਆ ਤੇ ਅਸੀਂ ਆਪਣਾ ਪੂਰਾ ਦਿਲੋਂ ਯਤਨ ਕਰਾਂਗੇ ਵੀ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਮੁਸ਼ਕਲ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।